ਬਾਲੀਵੁੱਡ ਅਭਿਨੇਤਾ ਸ਼ਾਹਿਦ ਕਪੂਰ ਅਤੇ ਮੀਰਾ ਰਾਜਪੂਤ ਦੇ ਘਰ ਇੱਕ ਨੰਨ੍ਹੀ ਪਰੀ ਆਈ ਹੈ। ਦਰਅਸਲ ਮੀਰਾ ਰਾਜਪੂਤ ਨੇ ਕੱਲ੍ਹ ਰਾਤ ਅੱਠ ਵਜੇ ਇੱਕ ਬੇਟੀ ਨੂੰ ਜਨਮ ਦਿੱਤਾ, ਜਿਸ ਮਗਰੋਂ ਸ਼ਾਹਿਦ ਨੇ ਟਵੀਟ ਕਰ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਸ਼ਾਹਿਦ ਨੇ ਲਿਖਿਆ, ਉਹ ਆ ਚੁੱਕੀ ਹੈ ਅਤੇ ਸ਼ਬਦ ਘੱਟ ਪੈ ਰਹੇ ਨੇ ਖੁਸ਼ੀਆਂ ਨੂੰ ਜ਼ਾਹਰ ਕਰਨ 'ਚ। ਦੁਆਵਾਂ ਲਈ ਤੁਹਾਡਾ ਸ਼ੁਕਰੀਆ। ਜਾਣਕਾਰੀ ਮੁਤਾਬਕ ਸ਼ਾਹਿਦ ਡਿਲੀਵਰੀ ਦੇ ਵਕਤ ਵੀ ਲੇਬਰ ਰੂਮ 'ਚ ਹੀ ਮੌਜੂਦ ਸਨ। ਫੋਰਬਸ ਦੀ ਲਿਸਟ ਦੇ ਮੁਤਾਬਕ ਦੁਨੀਆ ਦੇ ਸਭ ਤੋਂ ਵੱਧ ਕਮਾਉਣ ਵਾਲੇ ਟੌਪ ਦਸ ਅਦਾਕਾਰਾਂ 'ਚ ਸ਼ਾਹਰੁਖ ਖਾਨ ਅੱਠਵੇਂ ਨੰਬਰ ਤੇ ਹਨ ਅਤੇ ਅਕਸ਼ੇ ਕੁਮਾਰ ਦਸਵੇਂ ਨੰਬਰ ਤੇ ਨੇ। ਪਹਿਲੇ ਨੰਬਰ ਤੇ ਭਲਵਾਨੀ ਤੋਂ ਅਦਾਕਾਰੀ 'ਚ ਆਏ ਡਵੇਨ ਰੌਕ ਜੌਨਸਨ ਨੇ। ਉਹਨਾਂ ਦੀ ਦੋ ਹਜ਼ਾਰ ਸੋਲਾਂ ਵਿੱਚ ਹੁਣ ਤੱਕ ਦੀ ਕਮਾਈ ਚੌਂਹਠ ਇਸ਼ਾਰੀਆ ਪੰਜ ਮਿਲੀਅਨ ਡਾਲਰ ਹੈ, ਯਾਨੀ ਕਿ ਤਿੰਨ ਸੌ ਸਤਾਸੀ ਕਰੋੜ ਰੁਪਏ, ਜਦਕਿ ਸ਼ਾਹਰੁਖ ਖਾਨ ਇੱਕ ਸੌ ਅਠਾਨਵੇਂ ਕਰੋੜ ਰੁਪਏ ਕਮਾ ਕੇ ਅੱਠਵੇਂ ਨੰਬਰ ਤੇ ਆਏ ਹਨ, ਜਦਕਿ ਅਕਸ਼ੇ ਦੀ ਕਮਾਈ ਕਰੀਬ ਇੱਕ ਸੌ ਉਨਾਨਵੇਂ ਕਰੋੜ ਰੁਪਏ ਹੈ। ਸ਼ਾਹਰੁਖ ਖਾਨ ਆਪਣੀ ਆਗਾਮੀ ਫਿਲਮ 'ਚ ਇੱਕ ਪੰਜਾਬੀ ਦੇ ਕਿਰਦਾਰ 'ਚ ਨਜ਼ਰ ਆਉਣਗੇ। ਸ਼ਾਹਰੁਖ ਫਿਲਮ ਵਿੱਚ ਗਾਈਡ ਰਹਿੰਦਰ ਸਿੰਘ ਨਹਿਰਾ ਦਾ ਰੋਲ ਨਿਭਾ ਰਹੇ ਨੇ। ਹਾਲ ਹੀ 'ਚ ਫਿਲਮ ਦੀ ਸ਼ੂਟਿੰਗ ਪ੍ਰਾਗ ਵਿੱਚ ਸ਼ੁਰੂ ਹੋਈ ਹੈ, ਜਿਸ ਦੀ ਜਾਣਕਾਰੀ ਸ਼ਾਹਰੁਖ ਨੇ ਸੋਸ਼ਲ ਮੀਡੀਆ ਤੇ ਵੀ ਦਿੱਤੀ। ਸ਼ਾਹਰੁਖ ਪਹਿਲੀ ਵਾਰ ਨਿਰਦੇਸ਼ਕ ਇਮਤਿਆਜ਼ ਅਲੀ ਨਾਲ ਕੰਮ ਕਰ ਰਹੇ ਨੇ। ਫਿਲਮ ਵਿੱਚ ਅਦਾਕਾਰਾ ਅਨੁਸ਼ਕਾ ਸ਼ਰਮਾ ਵੀ ਨਜ਼ਰ ਆਵੇਗੀ। ਰੈਪਰ ਬਾਦਸ਼ਾਹ ਹਾਲ ਹੀ 'ਚ ਅਮਰੀਕਾ ਦੇ ਟੂਰ ਤੇ ਸਨ। ਇਸ ਦੌਰਾਨ ਬਾਦਸ਼ਾਹ ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਨੂੰ ਮਿਲਣ ਪਹੁੰਚੇ। ਅਮਰੀਕਾ 'ਚ ਬਾਦਸ਼ਾਹ ਪ੍ਰਿਯੰਕਾ ਦੇ ਟੀਵੀ ਸ਼ੋਅ ਕੁਆਂਟੀਕੋ ਦੇ ਸੈਟਸ ਤੇ ਗਏ। ਬਾਦਸ਼ਾਹ ਨੇ ਸੈਟਸ ਦੀਆਂ ਤਸਵੀਰਾਂ ਵੀ ਸਨੈਪਚੈਟ ਕੀਤੀਆਂ। ਦਰਅਸਲ ਬਾਦਸ਼ਾਹ ਪਰਿਨੀਤੀ, ਆਲੀਆ, ਸਿਧਾਰਥ ਤੇ ਕਟਰੀਨਾ ਨਾਲ ਟੂਰ ਕਰ ਰਹੇ ਸਨ। ਇਹਨਾਂ ਸਾਰਿਆਂ ਨੂੰ ਹੀ ਪੀਸੀ ਨੇ ਹੋਸਟ ਕੀਤਾ ਸੀ। ਮਸ਼ਹੂਰ ਕਮੇਡੀਅਨ ਕ੍ਰਿਸ਼ਨਾ ਅਭਿਸ਼ੇਕ ਦੇ ਪਿਤਾ ਆਤਮਾ ਪ੍ਰਕਾਸ਼ ਦਾ ਦੇਹਾਂਤ ਹੋ ਗਿਆ, ਜਿਨ੍ਹਾਂ ਦਾ ਕੱਲ੍ਹ ਅੰਤਮ ਸੰਸਕਾਰ ਕੀਤਾ ਗਿਆ। ਇਸ ਦੁੱਖ ਦੀ ਘੜੀ 'ਚ ਟੀਵੀ ਜਗਤ ਨਾਲ ਜੁੜੀਆਂ ਕਈ ਮਸ਼ਹੂਰ ਹਸਤੀਆਂ ਵੀ ਪਹੁੰਚੀਆਂ। ਕ੍ਰਿਸ਼ਨਾ ਦੇ ਪਿਤਾ ਪਚੱਤਰ ਸਾਲ ਦੇ ਸਨ, ਜੋ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸਨ। ਇੱਕ ਹਫ਼ਤਾ ਪਹਿਲਾਂ ਹੀ ਉਹਨਾਂ ਨੇ ਆਪਣਾ ਪਚੱਤਰਵਾਂ ਜਨਮ ਦਿਨ ਮਨਾਇਆ ਸੀ। ਅਭਿਨੇਤਰੀ ਸ਼ਰਧਾ ਕਪੂਰ ਜਲਦੀ ਛੋਟੇ ਪਰਦੇ ਤੇ ਨਜ਼ਰ ਆਵੇਗੀ। ਦਰਅਸਲ ਗਾਇਕ ਅਰਿਜੀਤ ਸਿੰਘ ਅਤੇ ਸ਼ਰਧਾ ਹਨੀ ਸਿੰਘ ਵੱਲੋਂ ਸ਼ੁਰੂ ਕੀਤੇ ਗਏ singing reality show India's Rock Star ਵਿੱਚ ਜੱਜ ਦੀ ਭੂਮਿਕਾ ਨਿਭਾਉਣਗੇ, ਜਦਕਿ ਪਹਿਲਾਂ ਸ਼ੋਅ ਰੈਪਰ ਹਨੀ ਸਿੰਘ ਦੇ ਬਿਮਾਰ ਹੋਣ ਕਾਰਨ ਅਧੂਰਾ ਰਹਿ ਗਿਆ ਸੀ। ਅਭਿਨੇਤਰੀ ਸੋਨਾਕਸ਼ੀ ਸਿਨਹਾ ਨੇ ਦੱਸਿਆ ਕਿ ਕਾਲਜ ਦੇ ਦਿਨਾਂ 'ਚ ਉਹ ਵੀ ਰੈਗਿੰਗ ਦਾ ਸ਼ਿਕਾਰ ਹੋ ਚੁੱਕੀ ਹੈ। ਸੋਨਾ ਦੀ ਆਗਾਮੀ ਫਿਲਮ ਅਕੀਰਾ 'ਚ ਰੈਗਿੰਗ ਦਾ ਵਿਸ਼ਾ ਲਿਆ ਗਿਆ ਹੈ। ਸੋਨਾ ਨੇ ਕਿਹਾ, ਫਿਲਮ 'ਚ ਰੈਗਿੰਗ ਦੇ ਮੁੱਦੇ ਨੂੰ ਲਿਆ ਗਿਆ ਅਤੇ ਮੈਂ ਇਸ ਤੋਂ S N D T women's university ਦੇ ਕਾਲਜ 'ਚ ਗੁਜ਼ਰ ਚੁੱਕੀ ਹਾਂ। ਇਹ ਕੁੜੀਆਂ ਦਾ ਕਾਲਜ ਸੀ, ਪਰ ਰੈਗਿੰਗ ਉਹਨਾਂ ਦੇ ਦੋਸਤ ਬਣਾਉਣ ਦਾ ਤਰੀਕਾ ਸੀ। ਮੈਨੂੰ ਲੱਗਦਾ ਇਹ ਮਜ਼ੇਦਾਰ ਪ੍ਰਕਿਰਿਆ ਹੋਣੀ ਚਾਹੀਦੀ ਹੈ। ਹਿਰਨ ਦੀ ਚਮੜੀ ਨਾਲ ਬਣੇ ਪੇਸ਼ਾਵਰੀ ਸੈਂਡਲ ਸੁਪਰਸਟਾਰ ਸ਼ਾਹਰੁਖ ਖਾਨ ਨੂੰ ਭੇਜਣ ਦੀ ਗੱਲ ਦਾ ਖੁਲਾਸਾ ਕਰਨਾ ਪਾਕਿਸਤਾਨੀ ਫੈਨ ਨੂੰ ਮਹਿੰਗਾ ਪੈ ਗਿਆ, ਕਿਉਂਕਿ ਇਸ ਹਰਕਤ ਨਾਲ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪਈ। ਦਰਅਸਲ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਇਹ ਗੱਲ ਪਤਾ ਲੱਗ ਗਈ ਅਤੇ ਉਹ ਇਸ ਗੱਲ ਦੀ ਜਾਂਚ ਕਰ ਰਹੇ ਹਨ ਕਿ ਜਹਾਂਗੀਰ ਖੁਦ ਹਿਰਨ ਦੀ ਚਮੜੀ ਦੇ ਸੈਂਡਲ ਬਣਾ ਰਿਹਾ ਸੀ ਜਾਂ ਫਿਰ ਨਹੀਂ, ਜਿਸ ਕਾਰਨ ਫੈਨ ਤੇ ਮੁਕੱਦਮਾ ਚੱਲਣ ਦਾ ਵੀ ਖਦਸ਼ਾ ਹੈ।